ਉੱਥੇ ਕਰੀ ਪੱਠ ਫੜ ਕੇ ਕਿਹੜੀ ਆ ਉੱਥੇ ਲਿਆ ਲਵੇ।
ਕੀ ਕਹਾਂ ਯਾਰ, ਕੀ ਕਹਾਂ ਮੈਂ ਆਏ ਰੇ ਆ।
ਆ ਪੱਠਾ ਬਈ, ਸੌਦਾ ਹੋਣ ਲੱਗਾ, ਚਾਚਾ ਸੰਦੀਕ ਕਰਾਉਣ ਲੱਗਾ। ਕੀ ਮੰਗਦਾ ਇਹਦਾ?
ਇੱਕ ਤਾਂ ਇਹ ਲੱਸੀ ਬਹੁਤ ਆ ਬੱਟ, ਲੱਸੀ ਬਹੁਤ ਹੈ।
ਇੱਕੀ ਹਜ਼ਾਰ ਰੁਪਏ ਮੁੱਲ ਮੰਗਦਾ ਬਾਈ।
ਅੱਛਾ,
ਇਹਦਾ ਪੈਸੇ ਘੱਟ ਕਹਿੰਦੇ ਨੇ, ਹੁਣ ਕਿਵੇਂ ਕਰੀਏ?
ਕਿੰਨੇ?
ਇਹ ਦਸ ਹਜ਼ਾਰ ਰੁਪਇਆ ਕਹਿੰਦੇ ਨੇ।
ਬਾਹਲਾ
ਹੈਂ
ਲਿੱਸੀ ਵਾਲੀ ਹੈ ਤਾਇਆ।
ਲਿੱਸੀ ਆ ਫਿਰ, ਆਹ ਲਿੱਸੀ ਤਾਂ ਹੁਣ ਅਸੀਂ ਵੀ ਬੰਨੀ ਜਾਂਦੇ ਆ।
ਗਾਹਾਂ ਸੂ ਕੇ ਵੀ ਇਹ ਡੰਨੋਂ ਡੱਡ ਜੀ ਬਣ ਜੂਗੀ।
ਹੈ ਨਹੀਂ।
ਹੋਰ ਤਿੰਨ ਸਾਢੇ ਤਿੰਨ ਦੀ ਦਾ ਹੂ ਚਾਰ ਦੀ ਇਹ ਦਸ ਮਹੀਨਿਆਂ ਦੇ।
ਚਾਰ ਦੇ ਲਵੇ ਲੱਗ ਮਹੀਨਾ ਕਰੇਗਾ ਸੂਣ ਚ
ਫੇਰ ਹੁਣ ਇਹ ਕੀ ਕਿੰਨੀ ਕੁ ਸੇਵਾ ਕਰ ਲੈ,
ਚਾਰ ਤੋਂ ਉੱਪਰ ਹੋਊ।
ਯਾਰ, ਕਦੋਂ ਸੂ ਕੇ ਗਰਮੀ ਪੂਰੀ ਹੋ ਜੀ ਯਾਰ।
ਫੇਰ ਕੀ ਸੇਵਾ ਹੋ ਜੂ ਮਹੀਨੇ ਜੋਗੇ ਦੀ
ਦੱਸੋ ਜੀ ਫਿਰ
ਤੈਨੂੰ ਦੱਸਿਆ ਤਾਂ ਹੈ ਵੀ ਸਾਰੇ ਹੀ ਮਾਲਦਾ ਲਿੱਸਾ ਹੈ ਨਾ, ਬਾਹਲਾ ਘੱਟ ਹੈ।
ਕਿੰਨੇ ਦੀ ਲੈਣੀ ਆ ਫਿਰ? ਸਹੀ ਆ, ਤੂੰ ਦੱਸ ਦੋ।
ਵਿੱਚ ਜ਼ਿਆਦੇ ਹੋ ਗਿਆ।
ਉਹ ਹੋਰ ਹਜ਼ਾਰ ਘੱਟ ਦੇ ਦੇ ਬਸ ਇੰਨਾ
ਤੂੰ ਐ ਕਰ, ਹਜ਼ਾਰ ਹੋਰ ਪਾ ਲੈ, ਗਿਆਰਾਂ ਹਜ਼ਾਰ ਰੁਪਏ ਲੈ,
ਨਾ।
ਕਿੰਨੇ ਦੀ?
ਗਿਆਰਾਂ ਹਜ਼ਾਰ ਦੀ।
ਪਕਿਆਊ ਨਹੀਂ ਦਿੱਤਾ ਖੜੀ।
ਕੋਈ ਗੱਲ ਨਹੀਂ ਬਈ, ਅਸੀਂ ਕਿਹੜਾ ਧੱਕੇ ਨਾਲ ਜਾਂਦਾ ਰਾ।
ਇਹਨੂੰ ਤੈਨੂੰ ਕਹਿ ਤਾਂ ਦਿੱਤਾ
ਨਹੀਂ ਹਜ਼ਾਰ ਨੂੰ ਛੱਡ ਪਰੇ, ਤੂੰ ਉੱਨੀ ਉੱਨੀ ਛੱਡ ਪਰੇ। ਤੂੰ ਇੱਕ ਗੱਲ ਕਰ ਦੇ ਫਿਰ ਮੈਂ ਤਾਂ ਮੈਂ ਖੜ ਜੂਗਾ। ਨਹੀਂ ਭਾਈ, ਤੇਰੀ ਤੇਰੇ ਬੱਕਰੀ ਤੇਰੇ ਲਾਵੇ ਖੜੀ ਹੈ।
ਬਾ ਅਠਾਰਾਂ ਦੀ ਲੈ ਜਾ ਤੂੰ ਘੱਟ।
ਮੈਂ ਮੈਂ ਤੱਕ ਝੂਠ ਆ ਮੇਰੀ, ਤੈਨੂੰ ਮੈਂ ਕਿਹਾ ਨਹੀਂ।
ਉਹ ਖੜੀ ਆ
ਉਹ ਲੈਣੀ ਆ, ਉਹ ਕਿੱਧਰ ਵਗ ਗਿਆ? ਉਹ ਮੇਰੇ ਸਾਲਾ ਹੋ ਜਾ ਵੜਿਆ।
ਉਹ ਆ ਫਿਰ ਸੌਦਾ
ਉਹ ਲਵੇ ਦਾ ਲੱਗ ਜੂ, ਕੋਈ ਨਹੀਂ ਜੇ ਬਾਵਾਂ ਦੇ ਲਵੇ ਤੂੰ ਹੁਣ ਹਜ਼ਾਰ ਰੁਪਿਆ
ਨਾ ਨਾ ਨਾ, ਉਦੋਂ ਉਦੋਂ ਤਾਂ ਘੱਟ ਲਿਖਿਆ ਹੀ ਨਹੀਂ ਹੁੰਦੀ ਬਸ।
ਸਾਢੇ ਬਾਰਾਂ।
ਬਸ ਚੱਲ
ਕੋਈ ਗੱਲ ਨਹੀਂ,
ਆਹ ਬੱਕਰੀ ਦਾ ਸੌਦਾ ਹੋਣ ਲੱਗਿਆ ਬਈ, ਹੁਣ ਦੇਖਦੇ ਆ ਕੀ ਬਣਦਾ, ਚਾਚਾ ਸੰਦੀਕ ਕੀ ਕਰਾਉਂਦਾ ਗਾ।
ਤੂੰ ਨੌ ਹਜ਼ਾਰ ਦੀ
ਲਿਜਾਣੀ ਹੈ ਕਿ ਨਾ ਸਾਢੇ ਦਸ ਦੀ ਹੋਊ ਬਸ।
ਜੇ ਘੱਟ ਮੁੱਲ ਲਾ ਦੀ ਫੇਰ ਕਹਾਂਗੇ ਹਮੇ ਮਖੌਲ ਕਰਦਾ ਹੈਗਾ।
ਨਾ ਨਾ ਨਾ, ਬ- ਤੂੰ ਕਿਉਂ, ਤੂੰ ਤਾਂ ਹੁਣ ਅਗਲੇ ਨੇ ਜਿੰਨਾ ਕਹਿ ਤੈਨੂੰ ਉਨੀ ਲਾਉਣਾ ਹੈ।
ਨਹੀਂ, ਉਹਨਾਂ ਨੇ ਮੈਨੂੰ ਅੱਠ ਲਿਆ, ਉਹਨਾਂ ਮੈਨੂੰ ਸਾਢੇ ਅੱਠ ਕਿਹਾ ਸੀਗਾ।
ਹਾਂ, ਉਹਨੇ ਸਾਢੇ ਅੱਠ ਕਿਹਾ ਸੀਗਾ।
ਆਪਾਂ ਝੂਠ ਨਹੀਂ ਵੱਢਦੇ, ਰੋਜ਼ਾ ਰੱਖਿਆ, ਆਪਾਂ ਝੂਠ ਨਹੀਂ ਵੱਢਣਾ ਨਹੀਂ।
ਉਹ ਤਾਂ ਘੱਟ, ਉਹ ਤਾਂ ਘੱਟ ਸਦੀਕ ਕਹਿੰਦੀ ਕਹਿੰਦੇ ਹੁੰਦੇ ਨੇ, ਹੁਣ ਆਪਾਂ ਨੂੰ ਵੀ ਪਤਾ ਹੈ।
ਤੂੰ ਅਸੀਂ ਤੇ ਤੈਨੂੰ ਨੌ ਦੀ ਬੱਕਰੀ ਪੁੱਗਦੀ ਹੈ।
ਨਾ ਉਹ ਵੀ ਸਾਢੇ ਦਸ ਦੀ ਚੱਲ ਜਾਣੀ ਹੈ।
ਉਹ ਰਿਆ ਬੋ ਇੱਕ ਨੂੰ ਲੱਗ ਗਿਆ, ਹੁੱਕ ਦਾ ਯਾਰ ਕਿੱਥੇ ਉਹ ਹਟ ਜਾਂਦਾ ਬਈ।
ਲੈਣ ਵਾਲਾ ਤਾਂ
ਉਹ ਇਹ ਦੇਖੋ ਬੱਕਰੀ ਆ, ਫੜੋ ਜੀ ਬੱਕਰੀ ਦੇ ਦੀ ਸਾਢੇ ਨੌ ਹਜ਼ਾਰ ਦੀ ਬਸ।
ਉਹ ਨਹੀਂ ਨਹੀਂ
ਉਹ ਵੈਸੇ ਰੱਖ ਲੈ ਹੁਣ,
ਨਹੀਂ ਫਿਰ ਰਹਿਣ ਦੇ, ਫਿਰ ਰਹਿਣ ਦੇ,
ਉਹ ਮੈਂ ਕਿਹਾ ਨਹੀਂ ਹੁੰਦੀ ਯਾਰ।
ਉਹ ਖੜ ਜਾ ਹੁਣ। ਮੈਂ ਉਹ
ਰਹਿਣ ਦੇ।
ਉਹ ਰਹਿਣ ਦੇ, ਕਹਿੰਦਾ ਰਹਿਣ ਦੇ।
ਮੈਂ ਖੜਾਇਆ ਜਦ
ਉਹ ਮੈਂ ਕਿਹਾ ਨਹੀਂ
ਫਿਰ ਹੁਣ ਤਾਂ ਕੋਈ
ਬਸ ਫਿਰ
ਬੱਕਰਾ ਕੰਮ ਹੋ ਗਿਆ ਨਾ,
ਲੰਘ ਸਾਰਾ ਹੋ
ਉਹ ਮੈਂ ਕਿਹਾ ਨਹੀਂ।
ਉਹਨਾਂ ਨੇ ਜਦੋਂ ਦੰਦ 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 ਵੱਢ ਲਏ, ਤੂੰ ਕਰੜਾ ਹੋ ਗਿਆ।
ਜੇ ਚੱਲ ਆਪਾਂ ਵੀ ਚੱਲ ਹੁਣ
ਨਹੀਂ, ਇਹ ਮੰਡੀ ਵਿੱਚ ਨੋ ਹੁੰਦਾ ਹੈ।
ਦੱਸ ਫਿਰ ਆ ਚੱਕ।
ਜਦੋਂ ਦੂਜਾ ਬੰਦਾ ਲੱਗ ਜਾਏ ਨਾ, ਉਹ ਵੀ ਬੰਦਾ ਕਰੜਾ ਹੋ ਜਾਂਦਾ।
ਨਾ ਨਾ, ਸਹੀ ਗੱਲ ਆ।
ਕਹਿੰਦਾ ਯਾਰ ਆਪਾਂ ਹਨ ਵੀ ਉਹ ਬੱਕਰਾ ਬੰਦੇ ਲੈਣ ਲੱਗ ਗਏ। ਨਹੀਂ ਬਾਈ, ਤੁਸੀਂ ਦੇਖੋ ਬੱਕਰੀਆਂ।
ਉਹ ਐ ਨੀ ਗੱਲ ਹੈਗੀ ਯਾਰ, ਤੁਸੀਂ ਯਾਰ ਕਰਮਾਂ ਦੀ ਗੱਲ ਹੁੰਦੀ ਹੈ ਯਾਰ, ਗੱਲ ਕੀ ਕਰਨਾ ਯਾਰ। ਯਾਰ ਦੇਖਣ ਦੇਖਣ ਜੀ ਕੰਮ ਖਰਾਬ ਹੋ ਜਾਂਦਾ।
ਚੱਲ ਕੋਈ ਨਾ ਯਾਰ, ਕੰਮ ਜਿੱਦੇ ਦੇ ਬਸ ਪੁੱਤ ਦੀ ਨਹੀਂ।
ਉਹ ਜਦੋਂ ਉਦੋਂ ਘੱਟ ਆਪਾਂ ਦੇਣੀ ਨਹੀਂ ਸਦੀਕ ਆ ਉਹਦੇ ਵਾਸਤੇ ਰੌਲਾ।
ਐ ਨੀ ਜੀ, ਚੱਲ ਤਾਂ ਦੂਰਾ ਵੀ ਭੁਗਤੀ ਦੇਣੀ ਐ ਜਾਂਦੀ ਗਾਹਕ ਨਾ ਹੋਣਾ ਵੀ ਉਹ ਬੱਕਰੀ।
ਚੱਲ ਪੈਸੇ ਲਿਖਾਈ ਇਹਨਾਂ ਦੀ, ਬਸ ਪੁੱਛ ਲਾ। ਚੱਲ ਲੱਗਣ ਲਾ ਪੈਸੇ ਲਾ ਫਿਰ।
ਪੈਸਾ ਗਣੇ ਜਾਣਗੇ, ਪੈਸੇ ਜਾਂਦੇ ਨੇ। ਹੋਰ ਫਿਰ ਕਿੱਥੇ ਕਹਿੰਦਾ ਹੁਣ ਤੂੰ?
ਮੈਂ ਤੈਨੂੰ ਕਿਹਾ ਤਾਂ ਵੀ ਸਾਢੇ ਦਸ ਦੀ ਲੈ ਜਾ ਬਸ।
ਇਹ ਪੂਰੇ ਦੀ ਕਹਿੰਦਾ ਯਾਰ। ਇਹ ਹੁਣ ਤੂੰ ਦੇਖ ਬਈ, ਬੱਕਰੀ ਮਾੜੀ ਵੀ ਹੈ ਨਹੀਂ।
ਲਿਖਾਈ ਲਿਖਾਈ ਇਹਨਾਂ ਦੀ।
ਲਿਖਾਈ ਉਹ ਸਾਂਝੀ ਖਰੇ ਇੱਕ ਮਿੰਟ ਚ ਲਿਖਾਈ ਵੀ ਕਰ ਕਰ ਦੂ ਉਹ।
ਨਾ ਫੇਰ ਕੋਈ ਗੱਲ ਹਾਂ।
ਮੈਂ ਹੋਰ ਰੁਪਇਆ ਲਊਂਗਾ ਬਈ ਆਪਦਾ ਮੈਂ।
ਚੱਲ ਤੈਨੂੰ ਸੌ ਮਿਲ ਜੂ ਉੱਥੋਂ ਲੰਮੇ ਦੇ ਗੱਲ ਤੈਨੂੰ।
ਨਾ ਮੈਂ ਉਹਦੇ ਮੱਥਾ ਮਾਰਨ ਕੇ ਕਰਨ ਗਿਆ ਹੈ, ਉਹ ਤੋਂ ਲਊਂਗਾ। ਉਹਰੇ ਆਏ ਬੱਕਰੀ ਵੇਚਤੀ ਆ ਫੜ।
ਕਿੰਨੇ ਦੀ?
ਉਹ ਬਾਪੂ ਮੰਨ ਵੀ ਲਿਆ ਕਰ, ਰੋਜ਼ਾ ਰੱਖਿਆ ਜਾਂ ਮੇਰਾ ਖਰ ਰੋਜ਼ਾ ਬਾਈ, ਮੈਂ ਬਾਈ ਪਕਾਈ ਕਰਨ ਨਹੀਂ ਜਾਣਦਾ ਹੈਗਾ।
ਬੋਲਤਾ ਦੇ ਬੋਲ।
ਉਹ ਤਾਂ ਵੀ ਵੇਚਤੀ ਯਾਰ, ਮੈਂ ਰੱਖ ਲੈ।
ਬਾਹਲਾ ਫਰਕ ਪਾਈ ਜਾਂਦਾ ਤੂੰ
ਮੈਂ ਰੱਖ ਲੈ, ਹੁਣ ਨਾ ਬੋਲ ਯਾਰ, ਬਸ ਮਰਨ ਮੈਂ ਮੇਰੇ ਨਾਲ ਬਾਈ ਪਕਾਈ ਨਾ ਕਰ ਯਾਰ।
ਚੱਲ ਚੰਗਾ ਜੇ ਹੁਣ ਤੂੰ ਕਹਿ
ਸੌ ਰੁਪਇਆ ਮੈਂ ਲਊਂਗਾ, ਸੌ ਤੋਂ ਲਊਂਗਾ। ਲਿਖਾਈ ਥੋੜੀ ਸਾਂਝੀ ਹੈ।
ਨਾ ਕੋਈ ਲਿਖਾਈ ਸਾਂਝੀ ਨਹੀਂ ਬਾਈ।
ਤੇ ਹੋਰ ਫਿਰ ਨਾ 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 ਫੇਰ ਤਾਂ ਬਾਹਲਾ ਫਰਕ ਪੈਂਦਾ ਫੇਰ ਨਹੀਂ।
ਨਾ ਲਿਖਾਈ ਤੁਹਾਡੀ ਹੈ ਜੀ। ਨਾ ਫੇਰ ਤੇ ਮੈਨੂੰ ਵੀ ਮੈਨੂੰ ਵੀ ਜ਼ਿਆਦਾ ਪੈਂਦਾ।
ਉਹਦੇ ਕੋਲ ਆ ਫੜੋ ਜੀ, ਪਹਿਲਾਂ ਪੈਸੇ ਗਿਣੋ।
ਪੈਸੇ ਤਾਂ ਗਿਣ ਲਾ ਕੇ ਤੂੰ ਉਹਦੇ ਨਾਲ ਗੱਲ ਪਹਿਲਾਂ ਨਿਬੇੜ।
ਕੋਈ ਗੱਲ ਨਹੀਂ, ਉਹਦਾ ਸਾਰਾ ਕੁਝ ਹੋ ਜੂਗਾ। ਲਿਖਾਈ ਵਿਸ਼ਵਾਸ ਤੁਸੀਂ ਨਾ। ਕੁੜੀ ਦੇ ਵਿਆਹ ਤੇ ਵੀਹ ਲੱਖ ਲਾਉਂਦੇ ਨੇ, ਜਿਹੜਾ ਮੇਰੇ ਬਾਲ ਦਾ ਕੜਾਹੇ ਮਾਰਦਾ ਆ, ਚੱਕ ਕੇ ਫੜਾ ਜਾ ਸੂਟ ਜਾਂ ਪਾਟਿਆ ਜਾ। ਉਹ ਕੁੜੀ ਨੂੰ ਤਾਂ ਰੱਜ ਕਰੋ ਜਮਾ ਫੁੱਲ ਰਜਾ ਦਿੰਦੇ ਹੋ।
ਨਾ ਗੱਲ ਸਹੀ ਨਹੀਂ।
ਦਸ ਹੈ।
ਦਸ ਆ ਜੀ, ਲੈ ਫੜਾ।
ਹਾਂ
ਉਹਦਾ ਉਹਦਾ ਸੌ ਰੁਪਏ ਕਰੀ, ਇਹਦਾ ਸੌ ਰੁਪਏ ਆ ਗਿਆ ਜੀ। ਉਹਨੂੰ ਸੌ ਰੁਪਏ ਦੇ ਦਿਓ, ਬਾਕੀ ਉਹਦੀ ਲਿਖਾਈ ਕਰਾ ਲਓ ਸਾਂਝੀ। ਹਾਂਜੀ, ਕੋਈ
ਆ ਫਿਰ ਕਰਾ
ਉਹ ਕਰਾ ਲਾ।
ਗੱਲ ਆ, ਕੋਈ ਗੱਲ ਨਹੀਂ। ਪਾਏ
ਉਹ ਸੌ ਨਾਲ ਕੀ ਫਰਕ ਪੈਂਦਾ?
ਉਹ ਸੌ ਨਾਲ ਕੀ ਫਰਕ ਪੈਂਦਾ ਯਾਰ, ਹੁਣ ਤਾਂ ਗੱਲ ਨਹੀਂ ਸਮਝਦਾ।
ਕੁਛ ਨੀ ਹੁੰਦਾ। ਬੜਾ ਸ਼ਹਿਰਾ ਬੰਦਾ ਕਾਹਨੂੰ ਗੜਗੜ ਲਾਈ ਯਾਰ। ਆ ਲਓ ਜੀ ਤੁਹਾਡੀ ਲਿਖਾਈ।
ਲਓ ਜੀ, ਸੌਦਾ ਹੋ ਗਿਆ। ਬੱਕਰੀ ਦਿਖਾਉਣੇ ਆ ਤੁਹਾਨੂੰ।
ਸੌ ਤੁਸੀਂ ਕਹੋ।
ਹਾਂ
ਨਹੀਂ ਜੀ, ਗੱਲ ਆਪਾਂ ਤਾਂ ਸੱਚੀ ਦੱਸ ਦਿੰਦੇ। ਪੰਦਰਾਂ ਹਜ਼ਾਰ ਦੀ ਬੱਕਰੀ ਪਾ।
ਉਹ ਮਖਾ ਨਹੀਂ ਨਹੀਂ ਸਦੀਕ ਤੂੰ ਧੱਕਾ ਨਾ ਕਰਿਆ ਕਰ ਬਸ ਤੈਨੂੰ ਕਹਿ ਨਾ ਅਠਾਰਾਂ ਤੋਂ ਤਾਂ ਮੈਂ ਲਿਖਾਈ ਵੀ ਉੱਤੇ ਕਰਾਉਂ।
ਉਹ ਕ- ਉਹ ਖਾ ਅੱਜ ਕੀ ਹੈ, ਤੂੰ ਖਾਤਾ ਜਾਂ ਫਿਰ ਉਧਰ ਕੀ ਹੈ?
ਓਏ ਉਧਰ ਕੰਮ ਆਇਆ ਛੁੱਟੀ ਦਵਾਉਣੇ ਆ ਕਿਸੇ ਨੂੰ, ਸੌਦਾ ਕਰਾਉਣੇ ਆ ਅਸੀਂ ਵੀ।
ਨਹੀਂ ਫਿਰ ਖੁਦ ਯਾਰ ਕਰਮ ਹੋ ਹੀ ਜਾਣਾ ਹੈ। ਜਿਹਨੇ ਹੁਣ ਉਹ ਹੋ ਹੀ ਜਾਣੇ ਨੇ, ਉਹ ਬੱਕਰੀ ਦੇ ਦਿੰਦਾ।
ਉਹ ਮਖਾ ਨਹੀਂ ਇਹ ਪੜਤੇ ਚ ਨਹੀਂ, ਬਾਹਰ ਹੈ ਪੜਤੇ ਚ। ਤੇ ਪੜਤੇ ਚ ਹੁੰਦੀ ਤੈਨੂੰ ਕਹਿ ਦਿੰਦਾ ਮੈਂ।
ਉਹ ਕਿਉਂ ਓਏ ਮੁੰਡਿਆ, ਕਿੱਧਰ ਲੱਗ ਗਿਆ?
ਫੋਨ ਤੇ ਗੱਲ ਕਰ।
ਬਾਹਲੀ ਚੰਗੀ ਪੱਠ ਆ ਤਾਂ ਲਿੱਸੀ ਕਰਕੇ ਲਾ ਲਾ।
ਉਹ ਨਹੀਂ, ਇਹ ਇਹ ਕਿਹੜੇ ਵਿੱਚ ਵੀ ਹੈ।
ਹਾਂ ਲਿੱਸੀ ਅਸੀਂ ਮੰਨਦੇ ਆ। ਜੇ ਰਾਜੀ ਹੁੰਦੀ ਅਹ ਬੱਕਰੀ ਵੀਹ ਹਜ਼ਾਰ ਦੀ ਸੀ, ਪਾਠੀ ਵੀਹ ਹਜ਼ਾਰ ਦੀ ਸੀ।
ਸੋਲਾਂ ਦੀ।
ਨਾ ਨਾ ਨਾ।
ਬੈਕ ਤੋਂ ਹਟਦਾ ਹੈ,
ਮੈਂ ਕਿਹਾ ਨਾ ਨਾ, ਬਣਦੀ ਨਹੀਂ, ਤੈਨੂੰ ਕਹਿ ਤਾ ਲਿਖਾਈ ਵੀ ਉੱਤੇ ਹੋਊ।
ਬੈਕ ਤੋਂ ਹਟਦਾ ਹੈ।
ਬਾਈਕ ਤਾਂ ਤੈਨੂੰ ਐਂ ਕਹਿਣਾ ਵੀ ਮੈਂ ਹੁੰਦੀ ਨਹੀਂ, ਜੇ ਹੁੰਦੀ ਹੁੰਦੀ ਦੇ ਦਿੰਦੇ ਹੁਣ ਐਵੇਂ ਤਾਂ।
ਵਾਲੇ ਪਰਚੀ ਨੂੰ ਤੇ ਕੋਲੇ।
ਓਏ ਆਇਆ ਆ ਕੌਲਿਆ ਆਇਆ।
ਫੜ ਕੇ ਕਰਦੇ ਇੱਧਰ ਨੂੰ। ਆਹ ਬੱਕਰੀ ਦਾ ਸੌਦਾ ਹੋਣ ਲੱਗਿਆ ਬਾਈ,
ਇਹ ਫਿਰ ਕਹਾ ਮਹਿੰਗੀ ਲੱਗੀ ਹੈਤੀ ਲੱਗੀ, ਪਤਾ ਦਿਲ ਕੀ ਆ ਮੇਰਾ।
ਤੀਹ ਹਜ਼ਾਰ ਰੁਪਏ ਮੰਗਿਆ ਬਾਈ ਨੇ।
ਹਾਂ ਜੀ, ਦੱਸੋ ਜੀ।
ਇਹ ਦੱਸਿਓ ਹਰ ਇੱਕ ਮਿੰਟ, ਚੀਜ਼ ਠੀਕ ਹੈਗੀ, ਚੀਜ਼ ਨਹੀਂ ਮਾੜੀ ਹੈਗੀ।
ਨਹੀਂ ਫਿਰ ਆਪਾਂ ਬਾ ਫਿਰ ਆਪਣੀ ਫਿਰ ਪਹੁੰਚ ਵੀ ਦੇਖਣੀ ਹੈ ਜੀ ਮੂਰੇ, ਫਿਰ ਮੂਰੇ ਵੀ ਪਹੁੰਚ ਦੇਖਣੀ ਹੈ ਜੀ।
ਤੇਰੀ ਪਹੁੰਚ ਤਾਂ ਫਿਰ ਲੋੜ ਆਉਣੀ ਨਹੀਂ ਹੈਗੀ।
ਫਿਰ ਮੂਰੇ ਵੀ ਫਿਰ ਪੈਸੇ ਇਹਦਾ ਕੀ ਮੁੱਲ?
ਚੀਜ਼ ਦੇ ਪੈਸੇ ਲੱਗਦੇ ਨੇ ਯਾਰ।
ਹਾਂ, ਦੇਣੀ ਹੁੰਦੀ ਮੈਂ ਕਹਿ ਦਿੰਦਾ ਤੈਨੂੰ।
ਉਹ ਦੂਜੀ ਕਾਲੀ
ਦੂਜੀ ਉਹ ਕਿਹੜੀ?
ਕਾਲੀ
ਪਹਿਲਾਂ ਨਹੀਂ। ਹਾਂ।
ਆ ਬੰਦੇ ਕੌਣ ਆ ਗਏ?